ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਬਾਪੂ ਤਰਸੇਮ ਸਿੰਘ ਜੀ ਔਰ ਉਹਨਾਂ ਦੇ ਨਾਲ ਆਈ ਸਾਡੀ ਸਾਰੀ ਹੀ ਸੀਨੀਅਰ ਲੀਡਰਸ਼ਿਪ ਸਰਦਾਰ ਪਰਮਜੀਤ ਸਿੰਘ ਜੀ ਜੌਹਲ ਔਰ ਸਾਡੇ ਫਿਰੋਜ਼ਪੁਰ ਦੀ ਸਾਰੀ ਟੀਮ, ਬਲਾਕਾਂ ਦੀ ਟੀਮ ਔਰ ਸਾਡੇ ਜ਼ਿਲ੍ਹੇ ਦੀ ਟੀਮ ਔਰ ਮੇਰੇ ਜ਼ੀਰੇ ਹਲਕੇ ਤੋਂ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹੋਏ ਵਰਕਰ ਸਾਥੀਓ, ਆਪਾਂ ਅੱਜ ਇਸ ਮੀਟਿੰਗ ਵਿੱਚ ਇਕੱਠੇ ਹੋਏ ਹਾਂ। ਔਰ ਅੱਗੇ ਜਿਵੇਂ ਵੀਰਾਂ ਨੇ ਬੁਲਾਰਿਆਂ ਨੇ ਦੱਸਿਆ ਕਿ ਆਪਣੇ ਇਹ ਜ਼ਿਲ੍ਹੇ ਦੀ ਪਹਿਲੀ ਵੱਡੀ ਭਰਵੀਂ ਜਿਹੜੀ ਹੈ ਮੀਟਿੰਗ ਰੱਖੀ ਗਈ ਹੈ ਔਰ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਜੋ ਇਹ ਮੀਟਿੰਗ ਹੈ, ਜੋ ਬਾਬੇ ਬਕਾਲਾ ਸਾਹਿਬ ਕਾਨਫਰੰਸ ਹੋਣ ਜਾ ਰਹੀ ਹੈ ਰੱਖੜ ਪੁੰਨਿਆ ਤੇ, ਉਸ ਸੰਬੰਧੀ ਅਸੀਂ ਆਪਣੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਆਪਣੇ ਲੋਕਾਂ ਨੂੰ ਜਾਗਰੂਕ ਕਰਨਾ ਹੈ ਔਰ ਡਿਊਟੀਆਂ ਲਾ ਕੇ ਆਪਾਂ ਵੱਧ ਤੋਂ ਵੱਧ ਜਿਹੜਾ ਅਸੀਂ ਬਾਬੇ ਬਕਾਲਾ ਸਾਹਿਬ ਪਹੁੰਚਣਾ ਹੈ। ਔਰ ਮੈਂ ਤਾਂ ਤੁਹਾਡਾ ਧੰਨਵਾਦ ਹੀ ਕਰਾਂਗਾ ਕਿਉਂਕਿ ਸਾਨੂੰ ਇੱਕ ਦਿਨ ਸਮਾਂ ਮਿਲਿਆ ਸੀ, ਸਾਰੇ ਵੀਰਾਂ ਨੂੰ ਜਿਹੜਾ ਅਸੀਂ ਫੋਨਾਂ 'ਤੇ ਸੁਨੇਹੇ ਲਾਏ ਔਰ ਤੁਸੀਂ ਵੱਧ ਤੋਂ ਵੱਧ ਇੱਥੇ ਵਰਕਰ ਸਾਥੀ ਪਹੁੰਚੇ ਹੋ। ਔਰ ਵੀਰੋ, ਗੱਲ ਇਹ ਆ ਵੀ ਬੁਲਾਰਿਆਂ ਨੇ ਦੱਸਿਆ ਕਿ ਅਸੀਂ ਅੱਜ ਆਪਦੇ ਫਰਜ਼ ਨਿਭਾਉਣੇ ਆ, ਨਾ ਤਾਂ ਅਸੀਂ ਕੋਈ ਭਾਈ ਅੰਮ੍ਰਿਤਪਾਲ ਸਿੰਘ 'ਤੇ ਅਹਿਸਾਨ ਕਰ ਰਹੇ ਤੇ ਨਾ ਹੀ ਉਹਨਾਂ ਦੇ ਪਰਿਵਾਰ 'ਤੇ, ਕਿਉਂਕਿ ਅੱਜ ਲੋੜ ਹੈ, ਅਸੀਂ ਪੰਜਾਬ ਦੇ ਵਾਸੀ ਹਾਂ, ਅਸੀਂ ਸਿੱਖ ਹਾਂ ਔਰ ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਪੰਜਾਬ ਦੇ ਲੋਕਾਂ ਵਾਸਤੇ ਔਰ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਅੱਜ ਤੈਅ ਕਰੀਏ ਅਸੀਂ ਖੜਨਾ ਕਿੱਥੇ ਹੈ। ਕਿਉਂਕਿ ਜੋ ਪਿਛਲੀਆਂ ਸਰਕਾਰਾਂ ਨੇ ਉਹ ਸਾਡੇ ਨਾਲ ਕੀ ਕਰ ਰਹੀਆਂ, ਕਿਉਂਕਿ ਸਾਡੀ ਕਿਸਾਨੀ ਤੇ ਜਵਾਨੀ ਅੱਜ ਦਿਨੋਂ ਦਿਨ ਜਿਹੜੀ ਉਹ ਖਤਮ ਕੀਤੀ ਜਾ ਰਹੀ ਹੈ। ਤਾਂ ਅੱਜ ਉੱਥੇ ਲੱਗਦਾ ਕਿ ਜਿੱਥੇ ਅਸੀਂ ਆਪਦੀ ਕਿਰਤ ਕਰਨੀ ਹੈ, ਆਪਣੇ ਪਰਿਵਾਰਾਂ ਦੀ ਸਾਂਭ ਕਰਨੀ, ਉੱਥੇ ਸਾਨੂੰ ਆਪਦੇ ਸਮਾਜ ਵਾਸਤੇ ਵੀ ਲੜਨਾ ਪਵੇਗਾ। ਕਿਉਂਕਿ ਕਿਤੇ ਨਾ ਕਿਤੇ ਸਮਾਂ ਹੋਇਆ ਇਨਸਾਨ ਨੇ ਆਪਣਾ ਜਿਹੜਾ ਦਿਮਾਗ ਚਲਾਇਆ, ਅਸੀਂ ਗੁਰੂ ਦੀ ਮੱਤ ਦੇ ਪਾਸੇ ਹਟ ਕੇ ਅਸੀਂ ਆਪਣੇ ਸਮਝਿਆ ਵੀ ਅਸੀਂ ਕਿਤੇ ਤਗੜੇ ਤੇ ਅਮੀਰ ਹੋ ਜਾਈਏ, ਪਰ ਨਹੀਂ, ਸਭ ਤੋਂ ਵੱਡਾ ਜਿਹੜਾ ਸਾਨੂੰ ਜਿਹੜਾ ਸਾਡੇ ਪੰਜਾਬ ਦਾ ਜਿਹੜਾ ਦੁੱਖ ਲੱਗਿਆ ਵੀ ਅਸੀਂ ਆਪਦੇ ਪਰਿਵਾਰ ਛੋਟੇ ਕੀਤੇ। ਅੱਜ ਗੱਲ ਕਰੀਏ ਕਿਤੇ ਹਰ ਇੱਕ ਇਨਸਾਨ ਸੋਚ ਰਿਹਾ ਵੀ ਮੈਨੂੰ ਦੋ ਬੱਚੇ ਹੀ ਚਾਹੀਦੇ, ਕਿਤੇ ਸਰਕਾਰ ਨੇ ਨਾਅਰਾ ਲਾਇਆ ਸੀ ਬੱਚੇ ਦੋ ਹੀ ਅੱਛੇ, ਪਰ ਮੈਨੂੰ ਲੱਗਦਾ ਵੀ ਉਹ ਸਾਡੀ ਮੈਨ ਪਾਵਰ ਖਤਮ ਕੀਤੀ ਗਈ ਸਿੱਖਾਂ ਦੀ, ਕਿਉਂਕਿ ਉਹਨਾਂ ਨੇ ਸੋਚਿਆ ਵੀ ਇਹਨਾਂ ਨੂੰ ਖਤਮ ਕਿਵੇਂ ਕਰਨਾ ਹੈ। ਸਰਕਾਰ ਬੜੇ ਲੰਮੇ ਸਮੇਂ ਤੋਂ ਉਹ ਸੋਚ ਰਹੀ ਹੈ ਵੀ ਸਿੱਖਾਂ ਨੂੰ ਕਿਉਂਕਿ ਅਸੀਂ ਕਮਜ਼ੋਰ ਕਿੱਦਾਂ ਕਰੀਏ। ਪਹਿਲੋਂ ਉਹਨਾਂ ਨੇ ਸਾਨੂੰ ਆਪਦੇ ਮੈਨ ਪਾਵਰ ਸਾਨੂੰ ਪਰਿਵਾਰਾਂ ਵੱਲੋਂ ਛੋਟੇ ਕੀਤਾ। ਅੱਜ ਅਸੀਂ ਦੇਖ ਰਹੇ ਹਾਂ ਵੀ ਸਾਡੇ ਇੱਕ ਇੱਕ ਦੋ ਦੋ ਬੱਚੇ ਆ, ਅਸੀਂ ਕਿਤੇ ਨਾ ਕਿਤੇ ਉਹ ਸਾਡੇ ਬੱਚੇ ਜਿਹੜੇ ਉਹ ਨਿਕੰਮੇ ਕਿਉਂ ਹੋ ਰਹੇ ਆ? ਕਿਉਂਕਿ ਅਸੀਂ ਉਹਨਾਂ ਤੋਂ ਡਰਦੇ ਹਾਂ। ਅਸੀਂ ਸਿਰਫ ਉਹਨਾਂ ਦੀ ਇੰਨਾ ਕੁ ਮੋਹ ਪਿਆਰ ਵਿੱਚ ਭਿੱਜ ਗਏ ਹਾਂ ਕਿ ਅਸੀਂ ਉਹਨਾਂ ਨੂੰ ਕੋਈ ਕੰਮ ਹੀ ਕਿਸੇ ਬੰਨੇ ਉਹਨਾਂ ਨੂੰ ਜ਼ਿੰਮੇਵਾਰੀ ਨਹੀਂ ਦੇ ਸਕਦੇ। ਕਿਉਂਕਿ ਦੇਖੋ ਖਾਲਸਾ ਜੀ, ਜੇ ਪਾਲਣ ਵਾਲਾ ਪਾਲਣਹਾਰ ਤਾਂ ਸਾਡਾ ਗੁਰੂ ਸਾਹਿਬ ਹੈ, ਇਨਸਾਨ ਕੁਛ ਨਹੀਂ ਕਰਨ ਜੋਗਾ। ਪਰ ਗੱਲ ਕਰੀਏ ਸਾਡੇ ਸਿੱਖਾਂ ਦੀ, ਸਿੱਖਾਂ ਨੇ ਹਮੇਸ਼ਾ ਹੀ ਕੁਰਬਾਨੀਆਂ ਕੀਤੀਆਂ, ਕਿਉਂਕਿ ਸਾਡਾ ਗੁਰੂ ਕਹਿੰਦਾ ਸਾਨੂੰ ਜ਼ੁਲਮ ਦੇ ਵਿਰੁੱਧ ਜਿਹੜੀ ਆਵਾਜ਼ ਚੱਕਣੀ ਹੈ। ਔਰ ਸਮੇਂ-ਸਮੇਂ ਨਾਲ ਸਾਡੇ ਯੋਧੇ ਆਏ ਆ। ਜੇ ਅੱਜ ਭਾਈ ਜਗਤਾਰ ਸਿੰਘ ਹਵਾਰਾ ਜਾਂ ਜਿੰਨੇ ਵੀ ਬੰਦੀ ਸਿੰਘ ਨੇ, ਤਾਂ ਮੈਂ ਕਹਿੰਦਾ ਉਹ ਸਾਡੇ ਰੋਲ ਮਾਡਲ ਨੇ। ਅੱਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਏ ਨੇ, ਉਹਨਾਂ ਨੇ ਕੋਈ ਆਪਦੀ ਜ਼ਿੰਦਗੀ ਵਾਸਤੇ ਨਹੀਂ, ਉਹਨਾਂ ਨੇ ਪੰਜਾਬ ਵਾਸਤੇ ਆਵਾਜ਼ ਚੁੱਕੀ। ਇਸ ਕਰਕੇ ਸਿੱਖੋ, ਫਰਜ਼ ਤਾਂ ਆਪਣੇ ਸਾਰਿਆਂ ਦਾ ਹੀ ਬਣਦਾ ਹੈ, ਕਿਉਂਕਿ ਅੱਜ ਆਪਾਂ ਦੇਖਿਆ ਜਦੋਂ ਕਿਤੇ ਗੱਲ ਚੱਲਦੀ ਸੀ ਨਸ਼ੇ ਦੀ ਤੇ ਕਿਤੇ ਚੱਲਦੀ ਸੀ ਉਹ ਮਾਝਾ ਬੈਲਟ ਦੇ ਵਿੱਚ, ਕਿਤੇ ਬਾਰਡਰ ਲਾਈਨ ਤੇ ਉਹ ਗੱਲ ਚੱਲਦੀ ਸੀ, ਕਹਿੰਦੇ ਸੀ ਵੀ ਨਸ਼ਾ ਹੈਗਾ, ਤੇ ਕਿਤੇ ਸਾਡੇ ਜਿਹੜੇ ਜਿੰਨੇ ਵੀ ਲੋਕ ਸੀ ਉਹ ਕਹਿੰਦੇ ਸਾਨੂੰ ਕੀ ਫਰਕ ਪੈਂਦਾ, ਸਾਡੇ ਪਿੰਡ ਬਚੇ ਆ। ਤੇ ਕਿਤੇ ਅੱਜ ਗੱਲ ਕਰੀਏ ਜੇ ਪਿੰਡਾਂ 'ਚ ਗੱਲ ਆਈ ਤੇ ਫਿਰ ਕਿਹਾ ਸਾਡੇ ਘਰ ਬਚੇ ਆ। ਤੇ ਅੱਜ ਗੱਲ ਕਰੀਏ ਤੇ ਮੈਨੂੰ ਲੱਗਦਾ ਵੀ ਕੋਈ ਪਰਿਵਾਰ ਨਹੀਂ ਰਹਿ ਗਿਆ ਜਿਹੜੇ ਪਰਿਵਾਰ ਨੂੰ ਸੇਕ ਨਹੀਂ ਲੱਗਾ। ਇਹ ਕਰਾਂਗੇ ਕੀ ਜਾਇਦਾਦਾਂ ਜਦੋਂ ਸਾਡੇ ਬੱਚੇ ਹੀ ਸੇਫ ਨਹੀਂ। ਅੱਜ ਮੈਂ ਗੱਲ ਕਰਾਂਗਾ ਵੀ ਅਸੀਂ ਹਰ ਕੀ ਇੱਥੇ ਆਗੂ ਕਹਾਉਂਦਾ, ਕਿਤੇ ਨਾ ਕਿਤੇ ਸਾਡੇ ਪੰਜਾਬ ਨੂੰ ਆਗੂਪਣੇ ਨੇ ਮਾਰ ਦਿੱਤਾ ਜੇ। ਵੇਖੋ, ਉਹਦਾ ਚਾਹੇ ਉਹ ਪਰਿਵਾਰ ਦੇ ਵਿੱਚ ਜ਼ਿੰਮੇਵਾਰੀ ਦਾ, ਚਾਹੇ ਕਿਸੇ ਪਾਰਟੀ ਦੇ ਆ, ਤਾਂ ਮੈਂ ਉਹ ਗੱਲ ਕਰਾਂਗਾ ਵੀ ਪਾਰਟੀ ਦਾ ਉਹਦਾ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਹੈ। ਜੇ ਤਾਂ ਮੈਨੂੰ ਲੱਗਦਾ ਵੀ ਪਰਿਵਾਰ ਦੀ ਜ਼ਿੰਮੇਵਾਰੀ ਜਿਹੜੀ ਨਿਭਾਉਣੀ ਬਹੁਤ ਔਖੀ ਹੈ, ਪਰ ਕਿਤੇ ਪਾਰਟੀਆਂ ਦੇ ਵਿੱਚ ਜਾਂ ਜਥੇਬੰਦੀਆਂ ਵਿੱਚ ਅਸੀਂ ਆਗੂ ਬਣ ਕੇ ਚੱਲਣਾ, ਤਾਂ ਮੈਨੂੰ ਲੱਗਦਾ ਜੇ ਤਾਂ ਅਸੀਂ ਗੁਰੂ ਦੀ ਓਟ ਆਸਰਾ ਰੱਖ ਸੁਹਿਰਦ ਕੇ ਚੱਲਣਾ, ਤਾਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਜੇ। ਪਰ ਅੱਜ ਕੀ ਹੋ ਗਿਆ, ਕੁਛ ਟਾਈਮ ਤੋਂ ਵੇਖੀਏ ਜਿਹੜੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਇਹਨਾਂ ਨੇ ਇੱਕ ਜਿਹੜਾ ਜਿਹੜਾ ਉਹਦਾ ਇੱਕ ਸਿੰਬਲ ਬਣਾ ਦਿੱਤਾ। ਅਸੀਂ ਅੱਜ ਪ੍ਰਧਾਨਗੀਆਂ ਦੇ ਲੋਗੋ ਲਾ ਕੇ ਆਪਣੇ ਆਪ ਦੇ ਆਪਣੇ ਲੋਕਾਂ ਦੇ ਵਿੱਚ ਪ੍ਰਭਾਵ ਬਣਾਈ ਬੈਠੇ ਹਾਂ। ਤਾਂ ਸੰਗਤ ਜੀ ਗੱਲ ਸੁਣੋ, ਤੁਹਾਡਾ ਜਿਹੜਾ ਸਤਿਕਾਰ ਹੈ ਤੁਹਾਡੇ ਲੋਕਾਂ 'ਚ ਹੀ ਹੁੰਦਾ। ਅੱਜ ਮੈਂ ਆਪਣੇ ਪਿੰਡ ਦਾ ਜੰਮਪਲ ਹਾਂ, ਮੇਰੇ ਪਿੰਡ ਦੇ ਮੇਰੇ ਸੱਜਣਾ ਮਿੱਤਰਾਂ ਨੂੰ, ਮੇਰੇ ਰਿਸ਼ਤੇਦਾਰਾਂ ਨੂੰ ਸਭ ਕੁਛ ਹੀ ਪਤਾ ਹੈ ਵੀ ਹਰਜਿੰਦਰ ਸਿੰਘ ਦੀ ਔਕਾਤ ਕੀ ਹੈ। ਤਾਂ ਮੈਂ ਇੱਕ ਗੱਲ ਕਰਾਂਗਾ ਵੀ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹਾਂ, ਸੱਚੀ ਜ਼ਿੰਦਗੀ ਜਿਉਣਾ ਸ਼ੁਰੂ ਕਰ ਦਈਏ, ਝੂਠ ਦੇ ਫਰੇਬ ਵਿੱਚੋਂ ਨਿਕਲ ਜਾਈਏ। ਅੱਜ ਸਾਡਾ ਰਹਿਣਾ, ਸਾਡਾ ਪਾਉਣਾ ਪਹਿਨਣਾ ਉਹ ਪਖੰਡ ਹੋ ਚੁੱਕਾ। ਅਸੀਂ ਆਪਣੇ ਆਪ ਨੂੰ ਸੱਚਾਈ ਨਹੀਂ ਪੇਸ਼ ਕਰ ਰਹੇ। ਅਸੀਂ ਬੜੇ ਵੱਡੇ ਵੱਡੇ ਲੱਗਦਾ ਵੀ ਅਸੀਂ ਬਹੁਤ ਵੱਡੇ ਹਾਂ, ਪਰ ਜੇ ਗੱਲ ਕਰੀਏ ਤਾਂ ਮੈਂ ਕਹਿੰਦਾ ਅੱਜ ਆਗੂ ਅਖਵਾਉਣ ਨੂੰ ਮਨ ਨਹੀਂ ਜੇ ਕਰਦਾ। ਸਾਡੇ ਅੱਜ ਤੁਸੀਂ ਦੱਸੋ, ਅੱਜ ਬੱਚੇ ਹਤਾਸ਼ ਹੋ ਕੇ ਅੱਜ ਸਾਡੇ ਬਾਹਰ ਨੂੰ ਜਿਹੜੇ ਜਾ ਰਹੇ, ਜਾ ਕੇ ਇੱਥੋਂ ਅੱਜ ਸਰਦਾਰੀ ਛੱਡ ਕੇ ਤੇ ਉਹ ਅੱਜ ਦਿਹਾੜੀ ਕਰਨ ਨੂੰ ਜਿਹੜੇ ਕਹਿੰਦੇ ਉਹ ਚੰਗਾ ਸਮਝਦੇ ਆ, ਤਾਂ ਮੈਨੂੰ ਲੱਗੋ ਫਿਰ ਸਾਡੀ ਕਮਾਈ ਕੀ ਹੈਗੀ। ਇਸ ਕਰਕੇ ਜਿੱਥੇ ਅਸੀਂ ਆਪਣੇ ਕਾਰੋਬਾਰ ਕਰਨੇ ਆ, ਉੱਥੇ ਆਪਣੇ ਫਰਜ਼ ਵੀ ਸੰਗਤ ਜੀ ਸਮਝ ਗਏ। ਅੱਜ ਅਸੀਂ ਜਾਣਾ, ਅੱਜ ਅਸੀਂ ਮੀਟਿੰਗ 'ਚ ਆਏ ਹੋ, ਠੀਕ ਟਾਈਮ ਲੱਗ ਗਿਆ, ਪਰ ਮੈਂ ਬੇਨਤੀ ਕਰਾਂਗਾ ਸਿੰਘੋ, ਇਹ ਆਪਣੇ ਫਰਜ਼ ਬਣਦੇ ਜੇ। ਅੱਜ ਅਸੀਂ ਜਿਹੜੇ ਇਸ ਰੂਪ ਦੇ ਵਿੱਚ ਅਸੀਂ ਸੱਥਾਂ ਦੇ ਵਿੱਚ, ਸੰਗਤ ਦੇ ਵਿੱਚ ਬਹਿ ਕੇ ਹੀ ਇਸ ਚੀਜ਼ਾਂ ਦਾ ਹੱਲ ਕਰ ਸਕਦੇ ਹਾਂ, ਆਪਣੇ ਪੰਜਾਬ ਨੂੰ ਤੇ ਆਪਣੀ ਪੰਜਾਬੀਅਤ ਨੂੰ ਬਚਾ ਸਕਦੇ ਹਾਂ। ਇਸ ਕਰਕੇ ਜਿੱਥੇ ਅਸੀਂ ਅੱਜ ਪਿੰਡਾਂ ਦੇ ਵਿੱਚ ਹਾਲਾਤ ਸਾਡੇ ਲੀਡਰਾਂ ਨੇ ਕੀ ਪੈਦਾ ਕਰ ਦਿੱਤੇ, ਸਾਡੀਆਂ ਸੱਥਾਂ ਦੇ ਰਿਵਾਜ ਖਤਮ ਕਰ ਦਿੱਤੇ, ਸਾਡੇ ਪੰਚਾਇਤਾਂ ਖਤਮ ਕਰ ਦਿੱਤੀਆਂ। ਕਿਉਂ ਖਤਮ ਕੀਤੀਆਂ? ਅੱਜ ਤੁਸੀਂ ਵੇਖ ਰਹੇ ਹੋ, ਆਹ ਜਿਹੜੀ ਲੈਂਡ ਪੂਲਿੰਗ ਜਿਹੜੀ ਸਕੀਮ ਆਈ ਆ, ਗੱਲਾਂ ਚੱਲਦੀਆਂ ਨੇ, ਬੜੇ ਬੁਲਾਰੇ ਬੋਲ ਰਹੇ ਵੀ ਪੰਚਾਇਤਾਂ ਮਤੇ ਪਾਉਣ। ਪੰਚਾਇਤਾਂ ਹੈ ਕਿਹਦੀਆਂ ਨੇ?
ਪੰਚਾਇਤਾਂ ਤੁਸੀਂ ਵੇਖੋ, ਪੰਚਾਇਤਾਂ ਸਰਕਾਰਾਂ ਨੇ ਧੱਕੇ ਨਾਲ ਜਿਹੜੇ ਸਾਡੇ ਸਰਪੰਚ ਬਣਾਏ, ਵੋਟਾਂ ਤੇ ਕਿਤੇ ਪੈਣ ਹੀ ਨਹੀਂ ਦਿੱਤੀਆਂ। ਜੇ ਉਹ ਪਿੰਡਾਂ ਦਾ ਸਰਪੰਚ ਹੋਣਗੇ ਤੇ ਪਿੰਡ ਦੀ ਗੱਲ ਕਰਨਗੇ। ਇਸ ਕਰਕੇ ਸੰਗਤ ਜੀ, ਇਹ ਸਮਝਣ ਵਾਲੀ ਗੱਲ ਹੈ ਸਾਡੇ ਵਾਸਤੇ। ਅੱਜ ਸਾਰੇ ਵੀਰ ਕਿਤੇ ਨਾ ਕਿਤੇ ਅਸੀਂ ਵਿਕ ਗਏ, ਅਸੀਂ ਕਾਰੋਬਾਰ ਨਾਲ ਜੁੜ ਗਏ ਹਾਂ। ਜੇ ਸਾਡੇ ਸਮਾਜ ਸੋਹਣਾ ਹੋਵੇਗਾ, ਸਾਡਾ ਇੱਥੇ ਰਹਿਣ ਦਾ, ਜਿਹੜੇ ਸਾਡੇ ਬੱਚੇ ਨਸ਼ਿਆਂ ਤੋਂ ਦੂਰ ਹੋਣਗੇ ਤੇ ਉਹ ਕਮਾਈ ਕਰ ਲੈਣਗੇ। ਇਹ ਸਾਡਾ ਭੁਲੇਖਾ ਜੇ ਸ਼ਾਇਦ ਮੈਂ ਹੀ ਪਰਿਵਾਰ ਪਾਲ ਸਕਦਾ। ਅੱਜ ਤੁਸੀਂ ਵੇਖੋ, ਵੱਡੇ ਵੱਡੇ ਪਰਿਵਾਰਾਂ ਦੇ ਜਿਹੜੇ ਬੱਚੇ ਸੀ, ਉਹ ਨਸ਼ੇ ਦੇ ਵਿੱਚ ਗਲਤਾਨ ਹੋ ਕੇ ਅੱਜ ਘਰ ਬਰਬਾਦ ਹੋ ਗਏ। ਤੇ ਕਿਤੇ ਨਾ ਕਿਤੇ ਅਸੀਂ ਸਾਰੇ ਹੀ ਜ਼ਿੰਮੇਵਾਰ ਹਾਂ। ਅਸੀਂ ਸਮਾਜ ਵਿੱਚ ਆਪਣਾ ਫਰਜ਼ ਨਹੀਂ ਅਦਾ ਕਰ ਰਹੇ। ਇਸ ਕਰਕੇ ਫਰਜ਼ ਬਣਦਾ, ਜਦੋਂ ਵੀ ਅਸੀਂ ਸਮਾਜ ਵਿੱਚ ਵਿਚਰਦੇ ਹਾਂ, ਜੇ ਅਸੀਂ ਗੁਰੂ ਨੂੰ ਮੰਨਦੇ ਹਾਂ ਤੇ ਆਪਦੇ ਧਰਮ ਨੂੰ ਨਿਭਾਉਂਦੇ ਹੋਏ ਅਸੀਂ ਜਿੱਥੇ ਵੀ ਸਾਡੇ ਗੁਰੂ ਨੇ ਸਿਖਾਇਆ ਜ਼ਬਰ ਦੇ ਵਿਰੁੱਧ ਬੋਲਣਾ। ਔਰ ਗੱਲ ਅੱਜ ਭਾਈ ਅੰਮ੍ਰਿਤਪਾਲ ਦੀ ਕਰਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਦਾ ਬੜਾ ਵਧੀਆ ਕਾਰੋਬਾਰ ਸੀ ਤੇ ਬਹੁਤ ਸੋਹਣਾ ਪਰਿਵਾਰ ਦੇ ਵਿੱਚ ਵਿਚਰ ਰਹੇ ਸੀ, ਪਰ ਉਹਨਾਂ ਨੇ ਪੰਜਾਬ ਦੇ ਵਾਸਤੇ, ਸਾਨੂੰ ਲੋੜ ਇਹੋ ਜਿਹੇ ਆਗੂ ਦੀ। ਅੱਜ ਗੱਲ ਕਰੋ ਤੇ ਤੁਸੀਂ ਸੋਚੋ ਵੀ ਸਾਡੇ ਪੰਜਾਬ ਦੀ ਅਗਵਾਈ ਕੌਣ ਕਰ ਸਕਦਾ। ਮੈਂ ਆਪਣੀ ਜ਼ਿੰਦਗੀ ਦੀ ਗੱਲ ਕਰਦਾ, ਮੈਂ ਉਹਨਾਂ ਦੇ ਵਿਚਾਰਾਂ ਤੇ ਮੈਂ ਸੋਚ ਦਾ ਧਾਰਨੀ ਹਾਂ, ਨਾ ਕਿ ਮੈਂ ਭਾਈ ਅੰਮ੍ਰਿਤਪਾਲ ਦਾ ਕੋਈ ਅੰਨ੍ਹਾ ਭਗਤ ਹਾਂ। ਮੈਂ ਉਹਨਾਂ ਨੂੰ ਇਸ ਗੱਲ ਤੇ ਮੰਨਦਾ ਵੀ ਇੱਕੋ ਇੱਕ ਆਗੂ ਰਿਹਾ ਸੰਤਾਂ ਤੋਂ ਬਾਅਦ ਚ, ਉਸ ਆਗੂ ਨੇ ਸਾਡੇ ਪੰਜਾਬ ਦੀ ਗੱਲ ਕੀਤੀ ਔਰ ਹਰ ਇੱਕ ਪੱਤਰਕਾਰ ਨੂੰ ਹਰ ਮੁੱਦੇ ਤੇ ਇਹੋ ਜਿਹੇ ਵਿਚਾਰ ਕੀਤੇ ਵੀ ਅਸੀਂ ਉਸ ਮਹਿਸੂਸ ਕਰਦੇ ਵੀ ਆਗੂ ਸਾਡਾ ਇਹੋ ਜਿਹਾ ਹੀ ਹੋਣਾ ਚਾਹੀਦਾ। ਔਰ ਉਸ ਆਗੂ ਨੂੰ ਕੱਢਣ ਵਾਸਤੇ ਜੇ ਅਸੀਂ ਐਮਪੀ ਇਲੈਕਸ਼ਨ ਲੜਿਆ ਤੇ ਤੁਸੀਂ ਸਾਰੇ ਜੀਰੇ ਹਲਕੇ ਨੇ ਜਾਂ ਖਡੂਰ ਸਾਹਿਬ ਹਲਕੇ ਨੇ, ਖਡੂਰ ਪੰਜਾਬ ਦੇ ਲੋਕਾਂ ਨੇ ਮਦਦ ਕਰਕੇ ਉਹਨਾਂ ਨੂੰ ਐਮਪੀ ਬਣਾਇਆ। ਤੇ ਮੈਂ ਕਹਿੰਦਾ ਕਿ ਅਜੇ ਅਸੀਂ ਉਹ ਲਾਈਨ ਅੱਜ ਵੀ ਸਾਡੀ ਜਿਹੜੀ ਹੈ ਚੱਲਣੀ ਚਾਹੀਦੀ ਹੈ। ਜਿੰਨਾ ਚਿਰ ਅਸੀਂ ਉਹਨਾਂ ਨੂੰ ਬਾਹਰ ਨਹੀਂ ਕੱਢ ਲੈਂਦੇ, ਓਨਾ ਚਿਰ ਸਾਡਾ ਜਿਹੜਾ ਮਿਸ਼ਨ ਕਾਮਯਾਬ ਨਹੀਂ ਜੇ ਹੋਇਆ। ਇਸ ਕਰਕੇ ਮੈਂ ਧੰਨਵਾਦ ਕਰਦਾ ਬਾਪੂ ਜੀ ਹੋਰਾਂ ਦਾ। ਕਈ ਵੀਰਾਂ ਨੇ ਵੀ ਵਿਚਾਰ ਕੀਤਾ ਵੀ ਬਾਪੂ ਜੀ ਹਰੀ ਪਰਿਵਾਰ ਹੀ ਸਾਰਾ ਅੱਗੇ ਕੰਮ ਕਰ ਰਿਹਾ, ਤਾਂ ਮੈਂ ਇਹ ਗੱਲ ਕਰਾਂਗਾ, ਵੈਸੇ ਤਾਂ ਮੂੰਹ ਤੇ ਵਡਿਆਈ ਹੁੰਦੀ, ਪਰ ਗੱਲ ਸੁਣੋ, ਅੱਜ ਮੈਂ ਨੇੜੇ ਹੋ ਕੇ ਪਰਿਵਾਰ ਦੇ ਵੇਖਿਆ, ਬਾਪੂ ਜੀ ਹਰੀ ਸਾਰਾ ਪਰਿਵਾਰ ਹੀ ਪੰਜਾਬ ਦੇ ਵਿੱਚ ਘੁੰਮ ਰਿਹਾ, ਆਪਣੀਆਂ ਜ਼ਿੰਮੇਵਾਰੀਆਂ ਜਿੱਥੇ ਤੁਸੀਂ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਨੂੰ ਪਿਆਰ ਦਿੱਤਾ ਤੇ ਉਹ ਆਪਦੀਆਂ ਸੇਵਾਵਾਂ ਨਿਭਾ ਰਹੇ ਆ, ਪਰ ਉਹ ਬਹੁਤ ਔਖੇ ਆ। ਵੇਖੋ, ਇੱਕ ਪਰਿਵਾਰ ਦੇ ਵਿੱਚ ਬੀਬੀ ਜੀ ਹਰੀ ਹਰ ਥਾਂ ਵੱਖੋ ਵੱਖੀ ਜਾ ਕੇ ਪਰਿਵਾਰ ਵਿੱਚ ਜਾ ਕੇ ਲੋਕਾਂ ਦੇ ਨਾਲ ਜਾ ਕੇ ਉਹ ਆ ਕੇ ਵਾਸਤਾ ਪਾ ਰਹੇ ਵੀ ਪੰਜਾਬ ਵਾਸਤੇ ਉੱਠ ਗਏ। ਕੋਈ ਗੱਲ ਨਹੀਂ, ਜੇ ਅੰਮ੍ਰਿਤਪਾਲ ਸਿੰਘ ਅੱਜ ਜੇਲ੍ਹ ਦੇ ਵਿੱਚ ਹੈ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਅੱਜ ਉਸ ਜਿੱਥੇ ਆਪਣੇ ਪੰਜਾਬ ਤੇ ਪੰਜਾਬ ਦੀ ਲੜਾਈ ਲੜਨੀ ਹੈ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਿਵੇਂ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ, ਆਪਣੇ ਕੋਲ 3 ਦਿਨ, ਆਪਾਂ ਸਾਰੇ ਵੀਰਾਂ ਨੇ ਪਿੰਡ ਪਿੰਡ ਜਾ ਕੇ ਆਪਾਂ ਆਪਣੇ ਲੋਕਾਂ ਨੂੰ ਜਾਗਰੂਕ ਕਰਨਾ ਹੈ। ਦੇਖੋ, ਮੈਂ ਇੱਕ ਬੇਨਤੀ ਕਰਾਂਗਾ, ਬੰਦਿਆਂ ਨਾਲ ਨਾ ਜੁੜੀਏ। ਜੇਕਰ ਬੰਦਿਆਂ ਨਾਲ ਜੁੜਾਂਗੇ ਤੇ ਖੁਆਰ ਹੋਵਾਂਗੇ। ਸੰਗਤ ਜੀ, ਜੁੜਨਾ ਤੇ ਗੁਰੂ ਨਾਲ ਜੁੜ ਕੇ ਤੇ ਸੋਚ ਨਾਲ ਜੁੜੀਏ, ਅਸੀਂ ਆਪਣੇ ਸਿਧਾਂਤ ਤੋਂ ਨਾ ਥਿੜਕੀਏ। ਜੇ ਆਪਾਂ ਅੱਜ ਗੱਲ ਕਰਦੇ ਹਾਂ ਵੀ ਵੱਖੋ ਵੱਖੀ ਪਾਰਟੀਆਂ ਦੀ, ਅਸੀਂ ਆਪਦੀ ਪੰਥ ਦੀ ਪਾਰਟੀ ਅਕਾਲੀ ਦਲ ਦੀ ਗੱਲ ਕਰੀਏ, ਉਹਨਾਂ ਨੇ ਆਪਦੇ ਕਿਤੇ ਨਿੱਜੀ ਮੁਫਾਦਾਂ ਨੂੰ ਲੈ ਕੇ ਆਪਦੇ ਸਿਧਾਂਤ ਛੱਡੇ ਤੇ ਅੱਜ ਵੇਖੋ ਹਾਲਾਤ ਕੀ ਨੇ। ਤੇ ਮੈਂ ਬੇਨਤੀ ਕਰਾਂਗਾ, ਅੱਜ ਸਾਨੂੰ ਬੰਦੇ ਦੀ ਕਦਰ ਛੱਡ ਕੇ ਕੰਮ ਦੀ ਕਦਰ ਕਰਨੀ ਪਊਗੀ ਤੇ ਸਾਨੂੰ ਗੁਰੂ ਦੇ ਸਿਧਾਂਤਾਂ ਤੇ ਚੱਲਣਾ ਪਏਗਾ, ਕਿਉਂਕਿ ਸਾਨੂੰ ਗੁਰੂ ਜੀ ਹੁਕਮ ਕਰਕੇ ਗਏ ਨੇ ਗੁਰੂ ਮਾਨਿਓ ਗ੍ਰੰਥ ਦਾ ਹੋਕਾ ਦਿੱਤਾ, ਸਾਡੇ ਗੁਰੂ ਨੇ ਹੁਕਮ ਕੀਤਾ ਹੈ, ਤੇ ਅੱਜ ਅਸੀਂ ਬੰਦਿਆਂ ਦੇ ਪਿੱਛੇ ਤੁਰੇ ਫਿਰਦੇ ਹਾਂ। ਤੇ ਮੈਂ ਉਹਨਾਂ ਅਕਾਲੀ ਵੀਰਾਂ ਨੂੰ ਬੇਨਤੀ ਕਰਨਾ ਚਾਹਣਾ, ਉਹ ਗੁਰੂਓ, ਤੁਸੀਂ ਸੁਖਬੀਰ ਨੂੰ ਪੰਥ ਬਣਾਈ ਬੈਠੇ ਹੋ, ਸ਼ਰਮ ਕਰੀਏ। ਅੱਜ ਸਾਡੇ ਹਾਲਾਤ ਕੀ ਏ? ਅੱਜ ਆਪਦਾ ਫਰਜ਼ ਬਣਦਾ ਅਸੀਂ ਅੱਜ ਆਪਦਾ ਏਕਾ ਕਰਕੇ ਅਸੀਂ ਇੱਕ ਮੇਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਰਿਹਾ ਕਰਕੇ ਪੰਜਾਬ ਦਾ ਮੁੱਖ ਮੰਤਰੀ 2027 ਚ ਬਣਾਵਾਂਗੇ, ਤਾਂ ਹੀ ਆਪਾਂ ਪੰਜਾਬ ਦਾ ਭਲਾ ਹੋ ਸਕਦਾ। ਦੇਖੋ, ਅਸੀਂ ਪਿਛਲਾ ਸਮਾਂ ਵੇਖੀਏ ਤੇ ਗੱਲ ਕਰੀਏ ਆਪਣੇ ਵੱਡਿਆਂ ਦੀ, ਤੇ ਮੈਂ ਕਹਿੰਦਾ ਕਿਤੇ ਗੱਲ ਕਰੀਏ ਤੇ ਯਾਰ ਰੋਟੀ ਆਪਾਂ ਵੀ ਖਾ ਲਈ ਤੇ ਕਦੇ ਆਪਣੇ ਬੱਚਿਆਂ ਨੇ ਵੀ ਕਮਾਈ ਕਰ ਲੈਣੀ ਹੈ, ਪਰ ਇੰਨਾ ਨਾ ਕਹੋ ਵੀ ਮੈਂ ਹੀ ਘਰ ਲਈ ਬੈਠਾ। ਇੱਥੇ ਹਜ਼ਾਰਾਂ ਲੋਕ ਜਿਹੜੇ ਸੜਕਾਂ ਤੇ ਜਾ ਕੇ ਮੌਤ ਹੋ ਜਾਂਦੀ ਹੈ ਤੇ ਕਿਤੇ ਗੈਰਤ ਦੀ ਮੌਤ ਮਰੀਏ। ਅੱਜ ਜੇ ਸਾਡੇ ਭਾਈ ਜਗਤਾਰ ਸਿੰਘ ਹਵਾਰਾ ਜਾਂ ਬਲਵੰਤ ਸਿੰਘ ਰਾਜੂ ਵਰਗੇ ਜਿਹੜੇ ਬੰਦੀ ਸਿੰਘ ਬੈਠੇ ਆ, ਤੇ ਮੈਂ ਕਹਿੰਦਾ ਉਹ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਵੀ ਉਹ ਇੱਕ ਮਾਰਗਦਰਸ਼ਕ ਨੇ, ਪਰ ਸਾਡੇ ਵਾਲੇ ਲੋਕ ਜਿਹੜੇ ਇੱਥੇ ਬਾਹਰ ਬੈਠੇ ਵੀ ਜਿਹੜੇ ਉਹ ਮਰੇ ਵਰਗੇ ਜੇ, ਕਿਉਂਕਿ ਅਸੀਂ ਕਰ ਕੀ ਰਹੇ ਆਪਦੇ ਲੋਕਾਂ ਵਾਸਤੇ। ਇਸ ਕਰਕੇ ਜੇ ਸਮਾਜ ਤੇ ਜੇ ਤੁਹਾਡਾ ਪੰਜਾਬ ਸੇਫ ਹੋਵੇਗਾ ਤਾਂ ਤੁਹਾਡੇ ਬੱਚੇ ਕਮਾਈ ਕਰਕੇ ਖਾਣਗੇ। ਸਾਡੇ ਗੁਰੂ ਨੇ ਕਿਰਤ ਕਰਕੇ ਖਾਣ ਲਈ ਕਿਹਾ, ਤੇ ਅਸੀਂ ਅੱਜ ਆਪਦੇ ਬੱਚਿਆਂ ਪਿੱਛੇ ਕਿਤੇ ਨਾ ਕਿਤੇ ਇੰਨੇ ਕੁ ਲੋਭ ਲਾਲਚ ਫਸ ਗਏ ਹਾਂ ਵੀ ਮੇਰੀ ਵੱਡੀ ਕੋਠੀ ਹੋ ਜੇ। ਤੇ ਸੰਗਤ ਜੀ, ਜੇਕਰ ਕਿਤੇ ਬੱਚਾ ਸਾਡਾ ਕਿਰਾਏ ਪੈ ਗਿਆ ਤੇ ਕੋਠੀਆਂ ਦੇ ਵਿੱਚ ਤੁਸੀਂ ਵੇਖੋ ਅੱਜ ਕਿਤੇ ਘਾਹ ਉੱਗਿਆ ਪਿਆ ਜੀ। ਸੋ ਬੇਨਤੀ ਹੈ, ਸਮਾਂ ਬਹੁਤ ਹੋ ਗਿਆ, ਮੈਂ ਧੰਨਵਾਦ ਵੀ ਕਰਦਾ ਸਾਰੇ ਵਰਕਰ ਸਾਥੀਆਂ ਦਾ, ਤੁਸੀਂ ਸਮਾਂ ਕੱਢਿਆ, ਕਿਉਂਕਿ ਮੈਂ ਸਾਰੇ ਵੀਰਾਂ ਦੇ ਨਾਂ ਜਾਣਦਾ, ਪਰ ਸਮਾਂ ਬਹੁਤ ਹੋ ਚੁੱਕਾ ਹੈ। ਹੁਣ ਆਪਾਂ ਬਾਪੂ ਜੀ ਦੇ ਵਿਚਾਰ ਸੁਣਨੇ ਆ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਆਪਾਂ ਬਾਬਾ ਬਕਾਲਾ ਸਾਹਿਬ, ਆਪਾਂ ਬੰਗਾਲੀ ਵਾਲੇ ਪੁਲ ਤੋਂ ਆਪਾਂ 9 ਵਜੇ ਦਾ ਟਾਈਮ ਦਿੱਤਾ ਆ, ਸਾਰੀ ਸੰਗਤ ਨੇ ਮੇਰੇ ਵੀਰ ਉੱਥੇ ਪਹੁੰਚ ਕੇ ਆਪਾਂ ਇਸੇ ਤਰ੍ਹਾਂ ਹੀ ਵੱਡੇ ਤੋਂ ਵੱਡਾ ਇਕੱਠ ਕਰਾਂਗੇ, ਕਿਉਂਕਿ ਬਾਕੀ ਸਾਰੀਆਂ ਪਾਰਟੀਆਂ ਨੇ ਇਕੱਠ ਰੱਖੇ ਹੋਏ ਆ, ਤਾਂ ਉੱਥੇ ਪਤਾ ਲੱਗੇ ਵੀ ਅਸੀਂ ਕਿਹੜੀ ਸੋਚ ਦੇ ਧਾਰਨੀ ਆ। ਅਸੀਂ ਆਪਣੀ ਲੜਾਈ ਲੜਨੀ, ਨਾ ਕਿ ਕਿਸੇ ਤੇ ਹਸਾਨ ਕਰਨਾ। ਇਸ ਕਰਕੇ ਵੱਧ ਤੋਂ ਵੱਧ ਆਪਾਂ ਕਾਫਲਿਆਂ ਦੇ ਰੂਪ ਦੇ ਵਿੱਚ ਅਸੀਂ ਬਾਬਾ ਬਕਾਲਾ ਸਾਹਿਬ ਪਹੁੰਚਾਂਗੇ, ਤਾਂ ਜੋ ਅਸੀਂ ਭਾਈ ਅੰਮ੍ਰਿਤਪਾਲ ਦੇ ਪਿੱਛੇ ਸਰਕਾਰਾਂ ਨੂੰ ਦੱਸ ਸਕੀਏ ਵੀ ਅੱਜ ਅਸੀਂ ਉਸ ਯੋਧੇ ਦੇ ਨਾਲ ਖੜੇ ਹਾਂ। ਇੰਨੀਆਂ ਹੀ ਗੱਲਾਂ ਕਰਦਾ, ਜੇ ਕੋਈ ਗਲਤ ਬੋਲ ਗਿਆ ਹੋਵੇ ਤਾਂ ਮਾਫੀ ਚਾਹਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।